ਵਾਹਿਗੁਰੂ ਸਾਹਿਬ ਜੀਓ। ਰਾਗ ਸੂਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਮੈ ਹੀ ਤੇ ਸਭ ਕਿਛ ਹੋਆ।
ਉੱਤੇ ਨਾ ਵੱਜੇ, ਮਸ਼ੀਨ ਦੇ ਪਾਸੇ ਰੱਖ, ਉਧਰ ਦੂਏ ਪਾਸੇ। ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਸਿੱਖਾਂ ਨੂੰ ਪ੍ਰਸ਼ਨ ਕੀਤਾ, ਮਹਾਰਾਜ ਸਭ ਕੁਝ ਕਿਸ ਤੋਂ ਪੈਦਾ ਹੋਇਆ ਹੈ? ਤਾਂ ਮਹਾਰਾਜ ਅਸ਼ਟਪਦੀਆਂ ਤੀਜੇ ਪਾਤਸ਼ਾਹ ਉਚਾਰਨ ਕਰਦੇ ਹੋਏ ਫਰਮਾਉਂਦੇ ਨੇ, ਅਦਵੈਤ ਰੂਪ ਪਰਮੇਸ਼ਵਰ ਹੈ। ਸਤਿਗੁਰਾਂ ਦੀ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਗੁਰਸਿੱਖੋ,
ਨਾਮੈ ਹੀ ਤੇ ਸਭ ਕਿਛ ਹੋਆ।
ਇਹ ਜਿੰਨਾ ਕੋਈ ਹੋ ਰਿਹਾ ਸਭ ਨਾਮੈ ਨਾਮ ਪ੍ਰਸਿੱਧ ਦਾ ਹੈ, ਪ੍ਰਸਿੱਧ ਪਰਮੇਸ਼ਰ ਤੋਂ ਹੋਇਆ ਜੋ ਕੁਝ ਹੋਇਆ ਹੈ।
ਬਿਨ ਸਤਿਗੁਰ
ਅਤੇ ਦੂਸਰਾ ਨਾਮ ਕਰਕੇ ਹੀ ਸ਼ਬਦੋ ਸ੍ਰਿਸ਼ਟੀ, ਸ਼ਬਦੋ ਧਰਤੀ, ਸ਼ਬਦ ਆਕਾਸ਼, ਸ਼ਬਦੋ ਸ਼ਬਦ ਕੀਆ ਪ੍ਰਕਾਸ਼, ਜਿਵੇਂ ਪ੍ਰਾਣ ਸੰਗਲੀ 'ਚ ਲਿਖਿਆ ਹੋਇਆ ਹੈ। ਇਸ ਪ੍ਰਕਾਰ ਨਾਮ ਤੋਂ ਹੀ ਇੱਕ ਓੰਕਾਰ ਨਾਮ ਉਚਾਰਨ ਕੀਤਾ। ਜਦੋਂ ਪ੍ਰਿਥਮੀ ਓੰਕਾਰ ਤਨ ਕਹਾ, ਓੰਕਾਰ ਸੁਪਾਤੀ ਕੀਆ ਦਿਨ ਸਭ ਰਾਤੀ। ਇਹ ਨਾਮ ਤੋਂ ਹੀ ਸਭ ਕੁਝ ਪੈਦਾ ਹੁੰਦਾ ਹੈ। ਸ਼ਬਦ ਦੇ ਨਾਲ ਹੀ, ਸ਼ਬਦ ਵਿੱਚ ਹੀ ਆਕਾਸ਼ ਪੈਦਾ ਹੋਇਆ ਹੈ, ਸ਼ਬਦ ਕਰਕੇ ਧਰਤੀ ਆਦਿਕ ਸਭ ਮਹਾਰਾਜ ਦੇ ਨਾਮ ਨਾਲ ਉਚਾਰਨ ਨਾਲ ਸ਼ਬਦ ਦੇ ਹੋਇਆ ਹੈ।
ਬਿਨ ਸਤਿਗੁਰ ਨਾਮ ਨਾ ਜਾਪੈ।
ਉਹ ਅੰਮ੍ਰਿਤ ਨਾਮ ਸਤਿਗੁਰਾਂ ਤੋਂ ਬਿਨਾਂ ਜਾਣਿਆ ਨਹੀਂ ਜਾਂਦਾ ਤੇ ਜਪਿਆ ਨਹੀਂ ਜਾ ਸਕਦਾ ਕਿਸੇ ਦੇ ਪਾਸੋਂ, ਤੇ ਬਿਨਾਂ ਸਤਿਗੁਰਾਂ ਤੋਂ ਨਾਮ ਜੋ ਪ੍ਰਸਿੱਧ ਵਾਹਿਗੁਰੂ ਹੈ ਉਹ ਵੀ ਜਾਣਿਆ ਨਹੀਂ ਜਾ ਸਕਦਾ।
ਗੁਰ ਕਾ ਸ਼ਬਦ ਮਹਾਰਸ ਮੀਠਾ।
ਗੁਰੂ ਸਾਹਿਬ ਦਾ ਸ਼ਬਦ ਹੈ ਜੋ ਉਪਦੇਸ਼ ਹੈ, ਇਹ ਮਹਾਰਸ ਬ੍ਰਹਮਾਨੰਦ ਦੇ ਦੇਣ ਵਾਲਾ ਮਿੱਠਾ ਪਿਆਰਾ ਹੈ।
ਬਿਨ ਚਾਖੇ ਸਾਦ ਨਾ ਜਾਪੈ।
ਜਿਨ ਭਾਈ ਧਾਰਨ ਨਹੀਂ ਕੀਤਾ ਹੈ ਗੁਰਾਂ ਦੇ ਉਪਦੇਸ਼ ਨੂੰ, ਉਹਨੂੰ ਸਵਾਦ ਦਾ ਕੀ ਪਤਾ ਲੱਗਾ, ਸਵਾਦ ਨਹੀਂ ਜਾਣ ਸਕਦੇ ਹੋ। ਜਪੇ ਧਾਰੇ ਤੋਂ ਬਗੈਰ ਸਵਾਦ ਜਾਣਿਆ ਨਹੀਂ ਜਾ ਸਕਦਾ ਨਾਮ ਦਾ। ਮਹਾਰਾਜ ਨੇ ਕਿਹਾ ਕਰੋੜਾਂ ਅੰਮ੍ਰਿਤ ਰਸ ਦੁਨੀਆ ਦੇ ਨਹੀਂ ਨਾਮ ਦੇ ਬਰਾਬਰ ਹੋ ਸਕਦੇ।
ਕੌਡੀ ਬਦਲੈ ਜਨਮ ਗਵਾਇਆ।
ਜਿਨ੍ਹਾਂ ਪੁਰਖਾਂ ਨੂੰ ਭਾਈ, ਜਿਵੇਂ ਕੋਈ ਇੱਕ ਸਾਧ ਨੇ ਆਪਦੇ ਕੋਲੋਂ ਹੀਰਾ ਗਵਾ ਲਿਆ ਸੀ, ਕੌਡੀ ਪਿੱਛੇ ਬਾਣੀਏ ਨਾਲ ਝਗੜਦੇ ਹੋਏ ਨੇ, ਐਵੇਂ ਕੌਡੀ ਮਾਇਆ ਦੇ ਪਿੱਛੇ ਮਨੁੱਖਾ ਜਨਮ ਰਤਨ ਵਰਗਾ ਇਸ ਜੀਵਨ ਗਵਾ ਲਿਆ ਹੈ ਵਿਸ਼ਿਆਂ 'ਚ ਲਾ ਕੇ।
ਚੀਨਸ ਨਾਹੀ ਆਪੈ।
ਆਪਣੇ ਆਤਮਾ ਨੂੰ ਇਹ ਚੀਨਸ ਜਾਣਿਆ ਨਹੀਂ ਹੈ।
ਗੁਰਮੁਖ ਹੋਵੈ ਤਾਂ ਏਕੋ ਜਾਣੈ।
ਜੇ ਕੋਈ ਗੁਰਮੁਖ ਅਧਿਕਾਰੀ ਹੋਵੇ ਗੁਰਾਂ ਦੁਆਰਾ, ਤਾਂ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਜਾਣ ਸਕਦਾ ਹੈ।
ਹਉਮੈ ਦੁਖ ਨਾ ਸੰਤਾਪੈ।
ਉਹਨਾਂ ਨੂੰ ਦੇਹ ਦੀ ਹਉਮੈ ਜਿਹੜੀ ਫੁਰਦੀ ਹੈ, ਜੰਮਣ ਮਰਨ ਦਾ ਜਿਹੜਾ ਦੁੱਖ ਹੈ, ਇਹ ਨਹੀਂ ਸੰਤਾਉਂਦਾ, ਦੁਖੀ ਨਹੀਂ ਕਰਦਾ ਹੈ, ਸਮਕ ਨਹੀਂ ਤਪਾਉਂਦਾ।
ਬਲਿਹਾਰੀ ਗੁਰ ਆਪਣੇ ਵਿਟਹੁ,
ਅਸੀਂ ਆਪਣੇ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਤੋਂ ਤੀਜੇ ਪਾਤਸ਼ਾਹ ਦੀ ਕਹਿੰਦੇ ਹਨ ਬਲਿਹਾਰ ਜਾਈਏ,
ਜਿਨ ਸਾਚੇ ਸਿਉ ਲਿਵ ਲਾਈ।
ਜਿਨ੍ਹਾਂ ਨੂੰ ਸੱਚੇ ਅਕਾਲ ਪੁਰਖ ਨਾਲ ਲਿਵ ਸਾਡੀ ਬਿਰਤੀ ਲਗਾ ਦਿੱਤੀ ਹੈ।
ਸ਼ਬਦ ਚੀਨ ਆਤਮ ਪਰਗਾਸਿਆ,
ਇਸ ਪ੍ਰਕਾਰ ਸ਼ਬਦ ਗੁਰਾਂ ਦੇ ਉਪਦੇਸ਼ ਨੂੰ ਚੀਨ ਜਾਣ ਕੇ ਆਤਮਾ ਦੇ ਅੰਦਰ ਹੀ ਪਰਮਾਤਮਾ ਦਾ ਪ੍ਰਕਾਸ਼ ਹੋ ਗਿਆ। ਆਤਮ ਮੈਂ ਪਰਮਾਤਮਾ ਪੇਖੈ। ਸ਼ਬਦ ਬ੍ਰਹਮ ਨੂੰ ਜਾਣਿਆ ਜਦੋਂ ਬ੍ਰਹਮ ਆਤਮਾ ਜਿਹੜਾ ਸੀ ਸਰਬ ਕਾ ਆਪਣਾ ਆਪ ਰੂਪ ਆਤਮਾ ਰੂਪ 'ਚ ਹੀ ਪ੍ਰਕਾਸ਼ ਹੈ, ਸਾਖੀ ਰੂਪ ਹੋ ਕੇ ਅੰਦਰੋਂ ਪ੍ਰਕਾਸ਼ ਆਇਆ।
ਸਹਜੇ ਰਹਿਆ ਸਮਾਈ।
ਸੁਤੇ ਸਿੱਧ ਮਨ ਹੋਸੇ ਵਿੱਚ ਹੁਣ ਮਸਤ ਹੋਇਆ ਰਹਿੰਦਾ, ਸਹਿਜੇ ਉਸ ਵਿੱਚ ਸਮਾਇਆ ਰਹਿੰਦਾ ਮਨ ਨਿਰਜਤਨ ਹੀ।
ਰਹਾਉ। ਗੁਰਮੁਖ ਗਾਵੈ ਗੁਰਮੁਖ ਬੂਝੈ,
ਗੁਰਮੁਖ ਸਤਿਗੁਰੂ ਸਾਹਿਬ ਜੀ ਸਿੱਖ ਦੇ ਤਾਈਂ ਉਪਦੇਸ਼ ਗਾਉਂਦੇ ਹਨ ਤੇ ਗੁਰਮੁਖ ਅਧਿਕਾਰੀ ਗੁਰਸਿੱਖ ਮਹਾਰਾਜ ਦੇ ਪਾਸੋਂ ਬੂਝੈ ਪੁੱਛਦਾ ਹੈ।
ਗੁਰਮੁਖ ਸ਼ਬਦ ਵਿਚਾਰੇ।
ਅਤੇ ਗੁਰਮੁਖ ਜਿਹੜੇ ਹੈ ਫਿਰ ਅਧਿਕਾਰੀ ਉਹ ਬ੍ਰਹਮ ਦੀ ਤੱਤ ਤੇ ਵਿਚਾਰ ਕਰਦੇ ਹਨ। ਇਸੇ ਪ੍ਰਕਾਰ ਗੁਰਮੁਖ
ਗੁਰਮੁਖ ਗਾਵੈ ਗੁਰਮੁਖ ਬੂਝੈ,
ਜਿਹੜੇ ਗੁਰਮੁਖ ਹਨਗੇ ਮੁਖੀ ਸਤਿਗੁਰੂ ਬ੍ਰਹਮ ਦਾ ਰੂਪ, ਉਹ ਸਿੱਖ ਦੇ ਤਾਈਂ ਮਹਾਂਵਾਕਾਂ ਦਾ ਉਪਦੇਸ਼ ਗਾਉਂਦੇ ਹੈ। ਤੇ ਗੁਰਮੁਖ ਜੋ ਅਧਿਕਾਰੀ ਹੈ ਵਿਰਾਗ ਵੇਖਣ ਸਮਤੀ ਮੋਖ ਇੱਛਾ ਸਹਿਤ, ਉਹ ਗੁਰਾਂ ਦੇ ਪਾਸੋਂ ਬੂਝੈ ਪੁੱਛਦਾ ਹੈ।
ਗੁਰਮੁਖ ਸ਼ਬਦ ਵਿਚਾਰੇ।
ਉਹ ਫਿਰ ਜਿਹੜੇ ਗੁਰਮੁਖ ਅਧਿਕਾਰੀ ਹੈ ਉਹ ਸ਼ਬਦ ਬ੍ਰਹਮ ਦੀ ਵਿਚਾਰ ਵਾਲੇ ਤੱਤਵੇ ਤੇ ਬ੍ਰਹਮ ਰੂਪ ਹੀ ਹੋ ਜਾਂਦੇ ਹਨ।
ਜੀਉ ਗੁਰਮੁਖ ਗਾਵੈ ਗੁਰਮੁਖ ਬੂਝੈ,
ਗੁਰਮੁਖ ਜਿਹੜੇ ਗੁਰਮੁਖ ਹੈ Kirtan ਚ ਪਾ ਕੇ ਉਸ ਨੂੰ ਗਾਉਂਦੇ ਹੈ, ਤੇ ਗੁਰਮੁਖ ਜਿਹੜੇ ਸਤਸੰਗ ਚ ਮਿਲ ਕੇ ਤੱਤਵੇਤਿਆਂ ਦੇ ਪਾਸੋਂ ਉਸ ਦੀ ਬੂਝ ਪੁੱਛ ਕਰਦੇ ਹਨ।
ਗੁਰਮੁਖ ਸ਼ਬਦ ਵਿਚਾਰੇ।
ਜਿਹੜੇ ਗੁਰਮੁਖ ਹੈ ਉਹ ਸ਼ਬਦ ਬ੍ਰਹਮ ਦੀ ਵਿਚਾਰ ਕਰਦੇ ਰਹਿੰਦੇ। ਗੁਰਮੁਖਾਂ ਦਾ ਸੁਭਾਅ ਹੈ, ਇਹ ਗੁਰਮੁਖਾਂ ਦਾ ਜੀਵਨ ਹੈ, ਹਰ ਵਕਤ ਉਸੇ ਪਾਸੇ ਲੱਗੇ ਰਹਿੰਦੇ ਹਨ।
ਜੀਉ ਪਿੰਡ ਸਭ ਗੁਰ ਤੇ ਉਪਜੈ,
ਇਹ ਜ਼ਿੰਦਗੀ ਤੇ ਪਿੰਡ ਸਰੀਰ ਹੈ ਜਿਹੜਾ ਸੂਖਮ ਸਰੀਰ ਤੇ ਸਥੂਲ ਸਰੀਰ ਉਪਜੈ, ਇੱਥੇ ਨਾ ਉੱਭਰਨ ਦਾ ਅਰਥ ਹੈ ਸਾਧ ਸੰਗੀ ਸੰਪਰਦਾਇ ਵਿੱਚ। ਇਹ ਜੀਵ ਸੂਖਮ ਸਰੀਰ ਤੇ ਸਥੂਲ ਸਰੀਰ ਇਹ ਗੁਰੂ ਸਾਹਿਬ ਤੋਂ ਹੀ ਉੱਭਰਦਾ ਬਚਦਾ ਹੈ, ਨਹੀਂ ਤਾਂ ਵਿਕਾਰ ਇਹਨੂੰ ਨਾਸ ਕਰ ਜਾਂਦੇ ਹੈ, ਕਾਲ ਨਾਸ ਕਰ ਦਿੰਦਾ ਹੈ। ਇਹ ਜੀਵ ਦਾ ਜਿਹੜਾ ਪਿੰਡ ਸਰੀਰ ਹੈ, ਸੂਖਮ ਸਰੀਰ, ਸਥੂਲ ਸਰੀਰ, ਕਾਰਨ ਸਰੀਰ, ਇਹ ਗੁਰਾਂ ਦੇ ਕਰਕੇ ਹੀ ਉਪਜੈ ਉੱਭਰਦਾ ਹੈ।
ਗੁਰਮੁਖ ਕਾਰਜ ਸਵਾਰੇ।
ਗੁਰਮੁਖ ਜੀਵ ਪਿੰਡ ਸਭ ਗੁਰ ਤੇ ਉਪਜੈ। ਗੁਰਾਂ ਤੋਂ ਇਸ ਜੀਵ ਦੇ ਤਾਈਂ ਪਿੰਡ ਜਿਹੜਾ ਅਖੰਡ ਚੇਤਨ ਦੇਹ ਹੈ, ਇਹ ਗੁਰਾਂ ਦੇ ਗਿਆਨ ਕਰਕੇ ਉਪਜਦੀ ਪ੍ਰਗਟ ਹੁੰਦੀ ਹੈ।
ਗੁਰਮੁਖ ਕਾਰਜ ਸਵਾਰੇ।
ਗੁਰਮੁਖ ਆਪਣੇ ਮੋਖ ਰੂਪੀ ਕਾਰਜ ਨੂੰ ਸਵਾਰ ਲੈਂਦੇ ਹਨ।
ਮਨਮੁਖ ਅੰਧਾ ਅੰਧ ਕਮਾਵੈ।
ਜੀਵ ਪਿੰਡ ਸਭ ਗੁਰ ਤੇ ਉਪਜੈ। ਗੁਰਮੁਖ ਜਾਣਦੇ ਜ਼ਿੰਦਗੀ ਸੂਖਮ ਸਰੀਰ ਤੇ ਸਥੂਲ ਸਰੀਰ ਸਭ ਗੁਰੂ ਚੇਤਨ ਤੋਂ ਹੀ ਪੈਦਾ ਹੋਏ ਆ।
ਗੁਰਮੁਖ ਕਾਰਜ ਸਵਾਰੇ।
ਗੁਰਮੁਖ ਜਿਹੜੇ ਹੈ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਮੋਖ ਰੂਪੀ ਕਾਰਜ ਨੂੰ ਸਵਾਰ ਲੈਂਦੇ ਹਨ।
ਮਨਮੁਖ ਅੰਧਾ ਅੰਧ ਕਮਾਵੈ।
ਜਿਹੜਾ ਮਨਮੁਖ ਅੰਧਾ ਅਗਿਆਨੀ ਹੈ, ਉਹ ਤਾਂ ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦਾ ਰਹਿੰਦਾ ਹੈ।
ਬਿਖ ਖੱਟੇ ਸੰਸਾਰੇ।
ਵਿਸ਼ਿਆਂ ਦੀ ਵੀ ਉਹ ਖੱਟੀ ਕਰਦਾ ਮਾਇਆ ਦੀ, ਸੰਸਾਰ 'ਚ ਇਹੋ ਖੱਟੀ ਖੱਟੀ ਆ ਉਹਨਾਂ ਨੇ ਕਿਸੇ ਨੂੰ ਜ਼ਹਿਰ ਦੇ ਦੇਣੀ, ਕਿਸੇ ਨੂੰ ਜ਼ਹਿਰ ਦੇ ਕੇ ਮਾਰ ਦੇਣਾ। ਨਿੰਦਿਆ ਰੂਪੀ ਵਿਉ ਨੂੰ ਖੜਦਾ ਸੰਸਾਰ ਵਿੱਚ, ਜਗਤ ਜੂਠ ਤਮਾਕੂ ਦੀ ਵਿਉ ਨੂੰ ਖੜਦਾ, ਬਿਖ ਮਾਇਆ ਨੂੰ ਖੜਦਾ ਸੰਸਾਰ ਦੇ ਅੰਦਰ।
ਮਾਇਆ ਮੋਹ ਸਦਾ ਦੁਖ ਪਾਏ।
ਮਾਇਆ ਦੇ ਮੋਹ ਕਰਕੇ ਜੀਵ ਸਦਾ ਹੀ ਭਾਈ ਜੰਮਣ ਮਰਨ ਦਾ ਦੁੱਖ ਪਾਉਂਦੇ ਆ।
ਬਿਨ ਗੁਰ ਅਤ ਪਿਆਰੇ।
ਬਿਨਾਂ ਗੁਰੂ ਸਾਹਿਬ 'ਚ ਅਤਿਅੰਤ ਪਿਆਰ ਕਰੇ ਤੋਂ ਬਗੈਰ ਮਾਇਆ ਦਾ ਮੋਹ ਟੁੱਟਦਾ ਨਹੀਂ। ਗੁਰੂ ਸਾਹਿਬ 'ਚ ਬਹੁਤਾ ਪਿਆਰ ਨਹੀਂ ਜਿੰਨਾ ਚਿਰ ਕਰਦਾ ਅਤਿਅੰਤ, ਉਨਾ ਚਿਰ ਮਾਇਆ ਦੇ ਮੋਹ ਸਦਾ ਦੁੱਖ ਹੀ ਪਾਉਂਦਾ ਹੈ।
ਸੋਈ ਸੇਵਕ ਜੇ ਸਤਿਗੁਰ ਸੇਵੇ।
ਸੇਵਕ ਉਹੀ ਹੋ ਸਕਦਾ ਹੈ, ਨਾ ਤਾਂ ਸੇਵਕ ਸਾਰੇ ਰਖਾ ਲੈਂਦੇ ਹੈ, ਜਿਹੜਾ ਸਤਿਗੁਰਾਂ ਦੀ ਟਹਿਲ ਕਰੇ ਸੇਵਕ ਤਾਂ ਉਹੀ ਹੁੰਦਾ ਹੈ ਨਾ।
ਚਾਲੈ ਸਤਿਗੁਰ ਭਾਏ।
ਮਹਾਰਾਜ ਟਹਿਲ ਕਿਹੜੀ? ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲੇ। ਜੇ ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜ ਤਖਤ ਦਿੱਤਾ ਸੀ, ਤਖਤ 'ਤੇ ਬੈਠ ਕੇ ਸਾਰਾ ਖਜ਼ਾਨਾ ਗੁਰਦੁਆਰਿਆਂ ਦੇ ਬਣਾਉਣ 'ਤੇ ਲਾ ਕੇ ਆਪਣਾ ਜੀਵਨ ਬਤੀਤ ਕੀਤਾ। ਇਸੇ ਪ੍ਰਕਾਰ ਜੇ ਰਾਤ ਤਖਤ ਵਾਲੇ ਤੋਂ ਦਾਸ ਤੁਮਾਰੇ ਘਾਸ ਬੜਾਵੇ ਕੇਤਕ ਬੋਲਿਆ, ਜੇ ਘਾਹ ਮਾਰੇ ਖਤਾਉਂਦੇ ਰਹਿਣ ਤਾਂ ਘਾਸੀ ਕੋ ਹਰਨਾਮ ਕਢਾਈ, ਤਾਂ ਗੁਰੂ ਕੇ ਘਾਹੀ ਬਣ ਕੇ। ਇਸੇ ਪ੍ਰਕਾਰ
ਚਾਲੈ ਸਤਿਗੁਰ ਭਾਏ।
ਸਤਿਗੁਰਾਂ ਦੇ ਅਨੁਸਾਰ ਹੋ ਕਿ ਜਿਵੇਂ ਮਹਾਰਾਜ ਚਲਾਉਣ ਉਵੇਂ ਚੱਲੇ, ਆਪਣੀ ਮੱਤ ਨਾ ਵਰਤੇ।
ਸਾਚਾ ਸ਼ਬਦ ਸਿਫਤ ਹੈ ਸਾਚੀ।
ਸੱਚਾ ਗੁਰਾਂ ਦਾ ਸ਼ਬਦ ਉਪਦੇਸ਼ ਹੈ, ਇਹਦੇ ਕਰਕੇ ਸਿਫਤ ਬੰਦਗੀ ਕਰਨ ਦੀ ਆਗਿਆ ਸੱਚੀ ਹੈ ਆਗਿਆ।
ਸਾਚਾ ਮਨ ਵਸਾਏ।
ਇਉਂ ਸੱਚੇ ਦਾ ਸ਼ਬਦ ਉਚਾਰਨ ਕਰੇ ਅਤੇ ਸੱਚੇ ਦੀ ਸਿਫਤ ਸੱਚੀ ਕਰੇ ਭਗਤੀ, ਤੇ ਸੱਚੇ ਦਾ ਮੰਨਣ ਕਰਕੇ ਵਸਾਵੇ, ਨਿਧਿਆਸਨ ਕਰੇ, ਕਮਾਈ ਕਰੇ, ਮਨ 'ਚ ਵਸਾਉਣਾ ਕਰੇ। ਗੁਰੂ ਸਾਹਿਬ ਮਨ ਸ਼ਬਦ ਮਨ 'ਚ ਵਸਾਉਣ, ਮਨ ਸ਼ਬਦ ਨੂੰ ਮਨ ਵੀ ਬਹੁਤ ਥਾਈਂ ਵਰਤਦੇ ਦੁਨੀਆ ਦੀ ਬੋਲੀ ਅਨੁਸਾਰ ਹੈ। ਸੱਚਾ ਬ੍ਰਹਮ ਹੈ, ਉਹਦੀ ਜਿਹੜੀ ਭਗਤੀ ਹੈ ਉਹ ਵੀ ਸੱਚੀ ਹੈ। ਇਸ ਕਰਕੇ ਗੁਰਾਂ ਦਾ ਸੱਚਾ ਉਪਦੇਸ਼ ਮਨ 'ਚ ਵਸਾਉਣਾ ਕਰੇ।
ਸੱਚੀ ਬਾਣੀ ਗੁਰਮੁਖ ਆਖੈ।
ਇਹ ਜਿਹੜੀ ਗੁਰੂ ਸਾਹਿਬ ਮੁਖੀ Guru_Nanak_Dev ਜੀ ਆਖਦੇ ਸੱਚੀ ਬਾਣੀ ਹੈ, ਕੱਚੀ ਨਹੀਂ ਹੈ। ਇਹ ਐਵੇਂ ਲੋਕ ਪ੍ਰਚਾਵੇ ਦੀ ਨਹੀਂ ਹੈ, ਲਾਲਚ ਲਿਪਸਾ ਵਾਲੀ ਬਾਣੀ ਨਹੀਂ ਹੈ, ਇਹ ਸੱਚ ਸਰੂਪ ਦੀ ਪ੍ਰਾਪਤੀ ਵਾਲੀ ਬਾਣੀ ਹੈ। ਗੁਰੂ ਮੁਖੀ ਸੱਚੇ ਪਾਤਸ਼ਾਹ ਆਖਦੇ ਹੈ,
ਹਉਮੈ ਵਿੱਚ ਹੋ ਜਾਏ।
ਜਿਹੜੇ ਗੁਰਮੁਖ ਇਸ ਨੂੰ ਆਖਿਆ ਅਭਿਆਸ ਕਰਦੇ ਹੈ, ਉਹਨਾਂ ਦੀ ਹਉਮੈ ਵਿੱਚੋਂ ਚਲੀ ਜਾਂਦੀ ਹੈ।
ਆਪੇ ਦਾਤਾ ਕਰਮ ਹੈ ਸਾਚਾ,
ਆਪ ਹੀ ਪਰਮੇਸ਼ਰ ਕਰਮਾਂ ਅਨੁਸਾਰ ਫਲ ਪ੍ਰਦਾਤਾ ਸੱਚਾ ਹੈ।
ਸਾਚਾ ਸ਼ਬਦ ਸੁਣਾਏ।
ਸੱਚਾ ਉਪਦੇਸ਼ ਗੁਰੂ ਰੂਪ ਧਾਰ ਕੇ ਸੁਣਾਉਂਦਾ ਹੈ ਬ੍ਰਹਮ ਦਾ।
ਗੁਰਮੁਖ ਘਾਲੈ ਗੁਰਮੁਖ ਖੱਟੇ,
ਗੁਰਮੁਖ ਜਿਹੜੇ ਆ ਸਾਧ ਸੰਗਤ ਜੀ ਘਾਲ ਕਮਾਈ ਕਰਦੇ ਆ ਨਾਮ ਦੀ, ਤੇ ਗੁਰਮੁਖ ਖੱਟੀ ਪਾਉਂਦੇ ਮੁਕਤੀ ਦੀ।
ਗੁਰਮੁਖ ਨਾਮ ਜਪਾਏ।
ਗੁਰਮੁਖ ਜਿਹੜੇ ਆਪ ਨਾਮ ਜਪਦੇ, ਹੋਰਨਾਂ ਨੂੰ ਜਪਾਉਂਦੇ, ਗੁਰਮੁਖਾਂ ਦਾ ਜੀਵਨ ਹੈ। ਗੁਰਮੁਖ ਘਾਲੈ, ਗੁਰਮੁਖ ਜਿਹੜੇ ਅਧਿਕਾਰੀ ਹੈ ਉਹ ਗੁਰਾਂ ਦੇ ਪਾਸੇ ਅੱਗੇ ਘਾਲਣਾ ਕਮਾਈ ਕਰਦੇ ਆ, ਸੇਵਾ ਟਹਿਲ ਕਰਦੇ ਆ।
ਘਾਲੇ ਇੱਥੇ ਘਾਲੇ, ਗੁਰਮੁਖ ਘਾਲੇ ਗੁਰਮੁਖ ਖੱਟੇ,
ਘਾਲੇ ਗੁਰਮੁਖ ਜਿਹੜੇ ਹੱਥਾਂ ਦੇ ਨਾਲ ਘਾਲ ਕਮਾਈ ਕਰਦੇ, ਘਾਲ ਖਾ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਫਿਰ ਗੁਰਮੁਖ ਪਰਮੇਸ਼ਰ ਦੀ ਭਗਤੀ ਦੀ ਖੱਟੀ ਨੂੰ ਖੱਟਦੇ ਹਨ।
ਗੁਰਮੁਖ ਨਾਮ ਜਪਾਏ।
ਗੁਰਮੁਖ ਆਪ ਨਾਮ ਜਪਦੇ, ਮੁਖੀ ਗੁਰੂ ਸਤਿਗੁਰੂ ਉਹਨਾਂ ਨੂੰ ਨਾਮ ਜਪਾਉਂਦੇ ਆ। ਜਿਹੜੇ ਆਪ ਕਮਾਈ ਕਰਕੇ ਖੱਟੀ ਕਰਕੇ ਖੱਟ ਖਵਾਲਣ ਕਾਰ ਹੀ ਕਰਦੇ ਹੈ, ਉਹਨਾਂ ਗੁਰਮੁਖਾਂ ਨੂੰ ਆਪ ਗੁਰੂ ਮੁਖੀ ਨਾਮ ਜਪਾਉਂਦੇ ਹਨ, ਕਿਰਪਾ ਕਰਕੇ ਉਹਨਾਂ ਨੂੰ ਅਧਿਕਾਰੀ ਸਮਝਦੇ ਹਨ ਮਹਾਰਾਜ ਸਾਹਿਬ। ਗੁਰਮੁਖ ਘਾਲੈ ਗੁਰਮੁਖ ਖੱਟੇ, ਜਿਹੜੇ ਗੁਰਮੁਖ ਪਰਮੇਸ਼ਰ ਦੇ ਨਾਮ ਦੀ ਘਾਲੈ ਮੰਨਣ ਰੂਪ ਕਮਾਈ ਕਰਦੇ ਹੈ, ਉਹ ਗੁਰਮੁਖ ਨਿਧਿਆਸਨ ਰੂਪ ਖੱਟੀ ਨੂੰ ਖੱਟਦੇ ਹੈ। ਉਹਨਾਂ ਗੁਰਮੁਖਾਂ ਨੂੰ ਨਾਮ ਤਤ ਦਾ ਸੋਧਨ ਰੂਪ ਕਰਾਉਣ ਰੂਪ ਨਾਮ ਜਪਾਉਂਦੇ ਹਨ ਮਹਾਰਾਜ।
ਸਦਾ ਅਲਿਪਤ ਸਾਚੈ ਰੰਗ ਰਾਤਾ,
ਜੋ ਸੱਚੇ ਪ੍ਰੇਮ ਰੰਗ 'ਚ ਰੰਗਿਆ ਹੋਇਆ ਹੈ, ਉਹ ਸਦਾ ਨਿਰਲੇਪ ਰਹਿੰਦਾ ਮਾਇਆ ਦੇ ਮੋਹ ਵਿੱਚੋਂ।
ਗੁਰ ਕੈ ਸਹਿਜ ਸੁਭਾਏ।
ਗੁਰਾਂ ਦੁਆਰਾ ਸ਼ਾਂਤੀ ਸੁਭਾਅ ਧਾਰ ਕੇ ਸਦਾ ਨਿਰਲੇਪ ਰਹਿੰਦਾ ਹੈ।
ਮਨਮੁਖ ਸਦ ਹੀ ਕੂੜੋ ਬੋਲੇ,
ਮਨਮੁਖ ਦਾ ਸੁਭਾਅ ਹਰ ਰੋਜ਼ ਝੂਠ ਹੀ ਬੋਲਦਾ ਰਹਿੰਦਾ ਹੈ।
ਬਿਖ ਬੀਜੈ ਬਿਖ ਖਾਏ।
ਬਿਉ ਬੀਜਦਾ ਹੈ, ਕਿਸੇ ਨੂੰ ਦੁੱਖ ਜ਼ਹਿਰ ਦਿੰਦਾ ਹੈ ਤੇ ਅੰਤ ਨੂੰ ਆਪ ਹੀ ਜ਼ਹਿਰ ਖਾ ਕੇ ਕਈ ਮਰ ਜਾਂਦੇ ਦੁਖੀ ਹੋ ਕੇ। ਇਸੇ ਪ੍ਰਕਾਰ ਬਿਖ ਬੀਜੈ, ਕਿਸੇ ਨੂੰ ਦੁੱਖ ਦੇਣ ਨੂੰ ਬਿਉ ਬੀਜਦਾ ਹੈ, ਅੰਤ ਨੂੰ ਉਸ ਦਾ ਦੁੱਖ ਦਾ ਫਲ ਦਿੱਤਾ ਹੋਇਆ ਬਿਉ ਹੀ ਖਾਣੀ ਪਵੇਗੀ, ਆਪ ਵੀ ਦੁੱਖ ਹੀ ਖਾਵੇਗਾ, ਜੰਮਣ ਮਰਨ ਦੇ ਕਲੇਸ਼ਾਂ 'ਚ ਪਿਆ ਰਹੇਗਾ।
ਜਮ ਕਾਲ ਬਾਧਾ ਤ੍ਰਿਸ਼ਨਾ ਦਾਧਾ,
ਉਹ ਜਮ ਜੋ ਕਾਲ ਕਰਨ ਵਾਲਾ ਉਹਦਾ ਬੱਧਾ ਹੋਇਆ, ਕੈਦੀ ਕੀਤਾ ਹੋਇਆ, ਤ੍ਰਿਸ਼ਨਾ ਦਾ ਸਾੜਿਆ ਹੋਇਆ ਐਸਾ ਪੁਰਖ।
ਬਿਨ ਗੁਰ ਕਵਣ ਛਡਾਏ।
ਸਤਿਗੁਰਾਂ ਤੋਂ ਬਿਨਾਂ ਇਉਂ ਕੈਦੀ ਹੋਏ ਨੂੰ ਕਿਹੜਾ ਛੁਡਾਵੇਗਾ? ਜੂਨਾਂ 'ਚ ਭਟਕਦਾ ਫਿਰੇਗਾ, ਕੋਈ ਨਹੀਂ ਛੁਡਾ ਸਕਦਾ।
ਸੱਚਾ ਤੀਰਥ ਜਿਤ ਸਤ ਸਰ ਨਾਵਣ।
ਸੱਚਾ ਤੀਰਥ ਹੈ ਗੁਰੂ ਮਹਾਰਾਜ ਸਾਹਿਬ ਆਪ, ਜਿਨ੍ਹਾਂ ਦਾ ਸਤ ਆਦਿਕ ਜਿਹੜੇ ਗੁਣ ਹੈ, ਇਹ ਸਰੋਵਰ 'ਚ ਅੰਮ੍ਰਿਤ ਜਲ ਹੈ। ਉਸ ਵਿੱਚ ਜਿਹੜਾ ਸਤ ਆਦਿ ਗੁਣ ਧਾਰਨ ਕਰਨੇ ਗੁਰਾਂ ਨਾਲ ਮਿਲ ਕੇ ਇਹ ਇਸ਼ਨਾਨ ਕਰਨਾ ਹੈ।
ਗੁਰਮੁਖ ਆਪ
ਸਤਿਗੁਰੂ ਸਾਹਿਬ ਜੀ ਦਾ ਸਤਸੰਗਤ ਰੂਪੀ ਸੱਚਾ ਸਰੋਵਰ ਤੀਰਥ ਹੈ ਪਵਿੱਤਰ।
ਜਿਤ ਸਤ ਸਰ ਨਾਵਣ।
ਅਰਥ ਸਾਰਾ ਹੋ ਗਿਆ। ਸੱਚਾ ਤੀਰਥ ਜਿਤ ਸਰਸਰ ਨਹਾਵਣ, ਗੁਰਾਂ ਦਾ ਸਤ ਸੰਗਤ ਰੂਪੀ ਸੱਚਾ ਤੀਰਥ ਸਰੋਵਰ ਹੈ। ਇਹ ਸਤਸੰਗਤ ਰੂਪੀ ਸਰੋਵਰ ਹੈ ਸੱਚਾ।
ਗੁਰਮੁਖ ਆਪ ਬੁਝਾਏ।
ਜਿਨ੍ਹਾਂ ਗੁਰਮੁਖਾਂ ਨੂੰ ਗੁਰੂ ਸਾਹਿਬ ਆਪਣਾ ਸਰੂਪ ਬੁਝਾ ਦਿੰਦੇ ਹੈ, ਉਹ ਤੀਰਥ ਪਵਿੱਤਰ ਹੋ ਜਾਂਦੇ ਹਨ।
68 ਤੀਰਥ ਗੁਰ ਸ਼ਬਦ ਦਿਖਾਏ।
ਇਹ 68 ਤੀਰਥ ਜਿੰਨੇ ਆ ਗੁਰੂ ਸਾਹਿਬ ਨੇ ਸ਼ਬਦ ਨਾਲ ਪ੍ਰਗਟ ਕਰਕੇ ਦਿਖਾਤੇ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ, ਪਰੂਰਵ ਰਾਜਾ ਜਿਹੜਾ ਸੀ ਉਹ ਤਪ ਕਰਦਾ ਸੀ, Simran 'ਚ ਜੁੜਿਆ ਰਹਿੰਦਾ ਸੀ। ਇੱਕ ਦਿਨ ਕਿਸੇ ਸਾਧੂ ਨੇ ਆ ਕੇ ਉਹਦੇ ਕੋਲੇ ਮਹਿਮਾ ਕੀਤੀ ਕਿ 68 ਤੀਰਥਾਂ ਦਾ ਇਸ਼ਨਾਨ ਕਰਨਾ ਚਾਹੀਦਾ। ਇਹ ਰਾਜੇ ਨੇ ਵੀ ਸੰਕਲਪ ਕੀਤਾ ਵੀ 68 ਤੀਰਥਾਂ 'ਤੇ ਚੱਲੀਏ। Simran ਵਿੱਚ ਇਹਦਾ ਚਿੱਤ ਬੜਾ ਜੁੜਿਆ ਹੋਇਆ ਸੀ। ਉਸ ਵੇਲੇ ਮਹਾਰਾਜ ਨੇ ਆਕਾਸ਼ ਬਾਣੀ ਦੁਆਰਾ ਕਿਹਾ ਕਿ ਹੇ ਰਾਜਾ ਪਰੂਰਵ, 68 ਤੀਰਥ ਤਾਂ ਤੇਰੇ ਇਸ਼ਨਾਨ ਕਰਾਉਣ ਨੂੰ ਇੱਥੇ ਹੀ ਹਾਜ਼ਰ ਹੋ ਜਾਣਗੇ, ਤੂੰ ਹੋਰ ਕੋਈ ਸੰਕਲਪ ਨਾ ਉਠਾ। ਭਜਨ ਚਿੱਤੇ ਦਾ ਜੁੜਿਆ ਸੀ, 68 ਤੀਰਥਾਂ ਦਾ ਜਲ ਆ ਗਿਆ। ਆਕਾਸ਼ ਬਾਣੀ ਹੋਈ, ਲੈ ਜਲ ਆ ਗਿਆ 68 ਤੀਰਥਾਂ ਦਾ, ਇਸ ਵਿੱਚ ਇਸ਼ਨਾਨ ਕਰ ਲੈ। ਇਸ ਪ੍ਰਕਾਰ ਸਾਧ ਸੰਗਤ ਜੀ,
68 ਤੀਰਥ ਗੁਰ ਸ਼ਬਦ ਦਿਖਾਏ।
ਗੁਰੂ ਸਾਹਿਬ ਨੇ ਸ਼ਬਦ ਜੀ 68 ਤੀਰਥ ਵਿਖਾਤੇ ਹੈ। ਜੋ ਸ਼ਬਦ ਦੀ ਕਮਾਈ ਕਰਦੇ ਹੈ, ਉਹਨਾਂ 68 ਤੀਰਥਾਂ ਦੇ ਇਸ਼ਨਾਨ ਦਾ ਫਲ ਪਾ ਲਿਆ ਹੈ, ਇਸ਼ਨਾਨ ਦਾ ਮਹੱਤਵ ਪ੍ਰਾਪਤ ਹੋ ਗਿਆ ਹੈ। ਇਸੇ ਪ੍ਰਕਾਰ
68 ਤੀਰਥ ਗੁਰ ਸ਼ਬਦ ਦਿਖਾਏ।
68 ਤੀਰਥ ਕੌਣ ਹੈ? 68 ਘਾਟ ਹੈ ਅੰਦਰ ਯੋਗ ਦੇ ਅੰਗ ਕੋਹੜੀਆਂ, ਉਹ ਗੁਰਾਂ ਦੇ ਸ਼ਬਦ ਨਾਲ ਮਹਾਰਾਜ ਸਾਹਿਬ ਪ੍ਰਗਟ ਕਰਕੇ ਅੰਦਰ ਦਿਖਾ ਦਿੰਦੇ, ਤੀਰਥਾਂ ਵਾਂਗੂ ਪਵਿੱਤਰ ਹੋ ਜਾਂਦੇ ਹਨ।
ਤਿਤ ਨਾਤੈ ਮਲ ਜਾਏ।
ਇਸੇ ਪ੍ਰਕਾਰ 68 ਤੀਰਥ ਗੁਰੂ ਸਾਹਿਬ ਦੇ ਸ਼ਬਦ ਵਿੱਚ ਹੀ ਦਿਖਾਤੇ ਸਭ ਤੀਰਥ। ਉਸ ਗੁਰ ਸ਼ਬਦ 'ਚ ਇਸ਼ਨਾਨ ਕਰਨੇ ਨਾਲ ਪਾਪਾਂ ਦੀ ਮੈਲ, ਹਉਮੈ ਦੀ ਮੈਲ, ਅਵਿਦਿਆ ਦੀ ਮੈਲ ਚਲੀ ਜਾਂਦੀ ਹੈ।
ਸੱਚਾ ਸ਼ਬਦ ਸਾਚਾ ਹੈ ਨਿਰਮਲ।
ਹੇ ਭਾਈ, ਸੱਚਾ ਗੁਰਾਂ ਦਾ ਜਿਹੜਾ ਸ਼ਬਦ ਹੈ ਇਹ ਸੱਚ ਦੀ ਪ੍ਰਾਪਤੀ ਕਰਨ ਵਾਲਾ ਹੈ ਤੇ ਮਨ ਨੂੰ ਨਿਰਮਲ ਕਰਨ ਵਾਲਾ ਹੈ।
ਨਾ ਮਲ ਲੱਗੈ ਨਾ ਲਾਏ।
ਇਹ ਸੱਚੇ ਨਾਮ ਨੂੰ ਨਾ ਮੈਲ ਲੱਗਦੀ ਹੈ ਆਪ ਤੇ ਨਾ ਕੋਈ ਲਾ ਸਕਦਾ ਇਸ ਨੂੰ ਮੈਲ। ਨਾ ਮਲ ਲੱਗਾ ਨਾ ਲਾਏ, ਜਿਹੜਾ ਸੱਚੇ ਨਾਮ ਨੂੰ ਜਪਣ ਵਾਲਾ ਹੈ ਉਹਨੂੰ ਆਪ ਵੀ ਹੰਗਤਾ ਦੀ ਮੈਲ ਨਹੀਂ ਲੱਗਦੀ ਤੇ ਕੋਈ ਵੀ ਉਹਨੂੰ ਸਰਾਫ ਆਦਿਕਾਂ ਨਾਲ ਮੈਲ ਨਹੀਂ ਲਾ ਸਕਦਾ।
ਨਾਮ ਨੂੰ ਮੈਲ ਨਹੀਂ ਲੱਗਦੀ ਤੇ ਨਾ ਲਾਏ ਤੇ ਨਾਮ ਜਪਣ ਵਾਲੇ ਨੂੰ ਵੀ ਮੈਲ ਨਹੀਂ ਕੋਈ ਕਿਸੇ ਪ੍ਰਕਾਰ ਦੀ ਲਾ ਸਕਦਾ। ਹਉਮੈ ਵਿਦਿਆ ਆਦਿਕਾਂ ਦੀਆਂ ਮੈਲਾਂ ਸਭ ਲਹਿ ਗਈਆਂ ਹਨ ਉਹਨਾਂ ਦੀਆਂ।
ਸੱਚੀ ਸਿਫਤ ਸੱਚੀ ਸਾਲਾਹ,
ਇਹ ਜਿਹੜੀ ਭਾਈ ਸੱਚੇ ਦੀ ਸਿਫਤ ਭਗਤੀ ਕਰਨੀ ਨਾ ਇਕਾਂਤ ਬੈਠ ਕੇ, ਇਹ ਸੱਚੀ ਸਿਫਤ ਹੈ। ਅਤੇ ਸੱਚੇ ਦੀ ਸਲਾਹ ਅਰਬੀ ਵਿੱਚ Kirtan ਭਗਤੀ ਦਾ ਨਾਮ ਹੈ। ਸੱਚੇ ਦੀ ਜਿਹੜੀ ਸਿਫਤ ਕਰਨੀ ਹੈ, ਸਲਾਹ ਸਾਰਿਆਂ 'ਚ ਮਿਲ ਕੇ Kirtan ਕਰਨਾ ਇਹ ਸਲਾਹ ਹੈ। ਇਕੱਲੇ ਨੂੰ ਬੈਠ ਕੇ ਭਗਤੀ ਕਰਨੀ ਇਹ ਸਿਫਤ ਹੈ। ਸੱਚੀ ਹੈ ਪਰਮੇਸ਼ਰ ਦੀ ਸਿਫਤ ਭਗਤੀ, ਇਹ ਸੱਚੀ ਹੈ ਸਲਾਹ Kirtan ਭਗਤੀ ਮਹਾਰਾਜ ਜੀ।
ਪੂਰੇ ਗੁਰ ਤੇ ਪਾਏ।
ਇਹ ਪੂਰਿਆਂ ਗੁਰਾਂ ਤੋਂ ਪੁਰਖ ਪਾਉਂਦਾ ਹੈ। ਉਹਨਾਂ ਦੀ ਸੱਚੀ ਸਿਫਤ ਹੁੰਦੀ ਲੋਕ ਪਰਲੋਕ ਵਿੱਚ, ਜਿਨ੍ਹਾਂ ਸੱਚੇ ਪਰਮੇਸ਼ਰ ਦੀ ਸੱਚੀ ਸਲਾਂਘਾ Kirtan ਭਗਤੀ ਪੂਰਿਆਂ ਗੁਰਾਂ ਤੋਂ ਪਾਈ ਹੈ, ਪਾਈ ਦੀ ਹੈ।
ਤਨ ਮਨ ਸਭ ਕਿਛ ਹਰ ਤਿਸ ਕੇਰਾ,
ਇਸ ਲੋਕ 'ਚ ਵੀ ਉਹਨਾਂ ਦੀ ਸੱਚੀ ਸਿਫਤ ਹੈ, ਪਰਲੋਕ 'ਚ ਵੀ ਉਹਨਾਂ ਦੀ ਸੱਚੀ ਸਿਫਤ ਸਲਾਹ ਹੈ। ਇਹ ਦਾਤ ਪੂਰਿਆਂ ਗੁਰਾਂ ਤੋਂ ਬ੍ਰਹਮ ਵਿਦਿਆ ਦੀ ਪਾਉਂਦੇ ਹਨ।
ਤਨ ਮਨ ਸਭ ਕਿਛ ਹਰ ਤਿਸ ਕੇਰਾ,
ਸੱਚੀ ਸਿਫਤ ਹੈ ਜਿਹੜੀ ਆਪ ਭਗਤੀ ਕਰਨੀ ਹੈ, ਸੱਚੀ ਇਹ ਸਲਾਹ ਹੈ ਜਿਹੜੀ ਹੋਰਨਾਂ ਦੇ ਪਾਸੋਂ ਭਗਤੀ ਕਰਾਉਣੀ ਹੈ। ਇਹ ਦਾਤ ਪੂਰੇ ਗੁਰਾਂ ਤੋਂ ਪਾਈ ਜਾਂਦੀ ਹੈ।
ਤਨ ਮਨ ਸਭ ਕਿਛ ਹਰ ਤਿਸ ਕੇਰਾ।
ਇਹ ਤਨ ਵੀ ਮਨ ਵੀ ਸਭ ਕੁਝ ਹਰੀ ਅਕਾਲ ਪੁਰਖ ਦਾ ਹੀ ਜਾਣਨਾ ਹੈ।
ਦੁਰਮਤ ਕਹਿਣ ਨਾ ਜਾਏ,
ਪਰ ਖੋਟੀ ਮੱਤ ਵਾਲੇ ਜਿਹੜੇ ਪੁਰਖ ਆ, ਉਹਨਾਂ ਤੋਂ ਕਿਹਾ ਨਹੀਂ ਜਾਂਦਾ, ਹੈ ਤਾਂ ਸਭ ਕੁਝ ਵਾਹਿਗੁਰੂ ਦਾ, ਉਹ ਆਪਣੀ ਮਿਹਰ ਨਹੀਂ ਛੱਡ ਸਕਦੇ।
ਹੁਕਮ ਹੋਵੈ ਤਾਂ ਨਿਰਮਲ ਹੋਵੈ,
ਜੇ ਮਹਾਰਾਜ ਦਾ ਹੁਕਮ ਮੰਨਦਾ ਹੋਵੇ, ਨਾਮ ਜਪਣਾ ਕਰੇ, ਮਹਾਰਾਜ ਦਾ ਭਾਣਾ ਮੰਨਣ ਵਾਲਾ ਹੋਵੇ, ਤਾਂ ਨਿਰਮਲ ਸੁੱਧ ਹੋ ਜਾਂਦਾ ਹੈ।
ਹਉਮੈ ਵਿੱਚ ਹੋ ਜਾਏ।
ਜਿਹੜੀ ਦੇਹ ਦੇ ਅੰਦਰ ਦੇ ਹੰਗਤਾ ਮਮਤਾ ਚਲੀ ਜਾਂਦੀ ਹੈ।
ਗੁਰ ਕੀ ਸਾਖੀ ਸਹਜੇ ਚਾਖੀ,
ਗੁਰਾਂ ਦੀ ਸਿੱਖਿਆ ਨੂੰ ਜਿਹਨ ਸੁੱਤੇ ਚਾਖਿਆ ਧਾਰਨ ਕੀਤਾ ਹੈ, ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਮਹਾਰਾਜ ਨੇ ਬੁਝਾ ਦਿੱਤੀ ਹੈ, ਅਗਲਿਆਂ ਦੀ ਬੁਝਾ ਦੇਣਗੇ।
ਤ੍ਰਿਸ਼ਨਾ ਅਗਨ ਬੁਝਾਏ। ਗੁਰ ਕੈ ਸ਼ਬਦ ਰਾਤਾ ਸਹਜੇ ਮਾਤਾ,
ਜੋ ਗੁਰਾਂ ਦੇ ਸ਼ਬਦ ਵਿੱਚ ਰੰਗਿਆ ਹੋਇਆ, ਸੁਤੇ ਉਹਦਾ ਮਨ ਮਸਤ ਬ੍ਰਹਮ ਗਿਆਨ ਆਨੰਦ ਚ ਹੋ ਗਿਆ ਹੈ।
ਸਹਜੇ ਰਹਿਆ ਸਮਾਏ।
ਸਹਿਜ ਸਰੂਪ ਵਿੱਚ ਹੀ ਹਰ ਵਕਤ ਮਿਲਿਆ ਰਹਿੰਦਾ ਮਸਤ ਹੋ ਕੇ।
ਹਰ ਕਾ ਨਾਮ ਸਤ ਕਰ ਜਾਣੈ,
ਪਰਮੇਸ਼ਰ ਦੇ ਨਾਮ ਨੂੰ ਭਾਈ ਸੱਚਾ ਨਿਸ਼ਚਾ ਕਰਕੇ ਜਾਣੇ।
ਗੁਰ ਕੈ ਭਾਇ ਪਿਆਰੇ।
ਗੁਰੂ ਸਾਹਿਬ ਦੇ ਭਾਅ ਅਨੁਸਾਰ ਹੋ ਕੇ ਵਾਹਿਗੁਰੂ ਦੇ ਪਿਆਰੇ ਹੋ ਸਕੀਦਾ ਹੈ। ਜੋ ਗੁਰਾਂ ਨੂੰ ਭਾ ਜਾਂਦੇ ਉਹ ਪਿਆਰੇ ਹਨ। ਗੁਰ ਕੈ ਭਾਇ ਅਨੁਸਾਰ ਹੋ ਕੇ ਵਰਤਦੇ ਉਹ ਪਿਆਰੇ।
ਸੱਚੀ ਵਡਿਆਈ ਗੁਰ ਤੇ ਪਾਈ,
ਇਹ ਸੱਚੀ ਵਡਿਆਈ ਬ੍ਰਹਮ ਗਿਆਨ ਦੀ ਗੁਰਾਂ ਦੇ ਪਾਸੋਂ ਪਾਈ ਹੈ।
ਸੱਚੈ ਨਾਇ ਪਿਆਰੇ।
ਸੱਚੇ ਨਾਮ ਦੇ ਪਿਆਰੇ ਜਿਹੜੇ ਹੋਏ ਉਹਨੂੰ ਸੱਚੇ ਨਾਮ ਨੂੰ ਪਿਆਲਿਆ ਸੱਚੇ ਪਾਤਸ਼ਾਹ ਨੇ।
ਏਕੋ ਸੱਚਾ ਸਭ ਮਹਿ ਵਰਤੈ,
ਇੱਕੋ ਹੀ ਸੱਚਾ ਪਾਤਸ਼ਾਹ ਸਾਰੇ ਸੰਸਾਰ ਵਿੱਚ ਵਰਤ ਰਿਹਾ ਹੈ।
ਵਿਰਲਾ ਕੋ ਵਿਚਾਰੇ।
ਕੋਈ ਕੋਈ ਬਿਰਲਾ ਅਧਿਕਾਰੀ ਹੈ ਜਿਹੜਾ ਉਸਦੇ ਸਰੂਪ ਦੀ ਵਿਚਾਰ ਕਰਦਾ
ਆਪੇ ਮੇਲ ਲਏ ਤਾਂ ਬਖਸ਼ੇ।
ਜਿਨ੍ਹਾਂ ਨੂੰ ਆਪ ਮੇਲ ਲੈਂਦਾ ਤਾਂ ਉਹਨਾਂ ਨੂੰ ਸੱਚੇ ਪਾਤਸ਼ਾਹ ਉਹਨਾਂ ਦੇ ਔਗਣਾਂ ਨੂੰ ਬਖਸ਼ ਲੈਂਦਾ ਹੈ।
ਸੱਚੀ ਭਗਤ ਸਵਾਰੇ।
ਜੋ ਸੱਚੀ ਭਗਤੀ ਨੂੰ ਕਰਦੇ ਆ, ਸਵਾਰ ਕੇ ਆਪਣੇ ਮਨ ਨੂੰ ਸੱਚੀ ਭਗਤੀ ਨੂੰ ਉਹਨਾਂ ਦੇ ਜੀਵਨ ਸਵਾਰ ਦਿੱਤੇ ਹੈ, ਉਹਨਾਂ ਨੂੰ ਆਪ ਬਖਸ਼ ਲਿਆ ਹੈ, ਤਾਂ ਵਾਹਿਗੁਰੂ ਨੇ ਆਪ ਦੇ ਚ ਮੇਲ ਲਿਆ ਹੈ।
ਸਭੋ ਸੱਚ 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 ਵਰਤੈ।
ਉਹਨਾਂ ਦੀ ਐਸੀ ਦ੍ਰਿਸ਼ਟੀ ਹੈ, ਸਾਰਿਆਂ 'ਚ ਸਤਯੁਗ 'ਚ ਵੀ ਸੱਚ ਸੀ, ਤ੍ਰੇਤੇ 'ਚ ਵੀ ਸੱਚ ਸੀ, ਦੁਆਪਰ 'ਚ ਵੀ ਸੱਚ ਹੋਇਆ, ਕਲਯੁਗ 'ਚ ਵੀ ਸੱਚਾ ਹੀ ਵਰਤਦਾ ਹੈ। ਸਾਰਿਆਂ ਦੇ ਅੰਦਰ ਸੱਚ ਨਿਸ਼ਚੈ ਕਰਕੇ ਸੱਚੇ ਸਤਿਗੁਰਾਂ ਦੇ ਸੱਚ ਨਾਮ ਨੂੰ ਜਪ ਕੇ ਜਦੋਂ ਸੱਚ ਨਿਸ਼ਚਾ ਕਰੀਏ ਤਾਂ ਸੱਚਾ ਹੀ ਵਰਤਦਾ ਹੈ।
ਗੁਰਮੁਖ ਕੋਈ ਜਾਣੈ।
ਕੋਈ ਕੋਈ ਗੁਰਮੁਖ ਹੈ ਜਿਹੜਾ ਇਸ ਵਿਚਾਰ ਨੂੰ ਜਾਣਦਾ ਹੈ।
ਜੰਮਣ ਮਰਨਾ ਹੁਕਮੋਂ ਵਰਤੈ।
ਇਹ ਜਿਹੜਾ ਜੰਮਣ ਮਰਨਾ ਇਹ ਵੀ ਹੁਕਮ ਵਿੱਚ ਹੀ ਮਹਾਰਾਜ ਵਿੱਚ ਵਰਤ ਰਿਹਾ ਹੈ।
ਗੁਰਮੁਖ ਆਪ ਪਛਾਣੈ।
ਗੁਰਮੁਖ ਆਪਣਾ ਆਤਮਾ ਰੂਪ ਕਰਕੇ ਪਛਾਣਦੇ, ਇਸ ਕਰਕੇ ਜੰਮਣ ਮਰਨ ਤੋਂ ਰਹਿਤ ਹੋ ਗਏ ਹਨ।
ਨਾਮ ਧਿਆਏ ਤਾਂ ਸਤਿਗੁਰ ਪਾਏ।
ਜਿਹੜੇ ਸਤਿਗੁਰੂ ਦੇ ਨਾਮ ਨੂੰ ਧਿਆਉਂਦੇ ਹੈ ਤੇ ਉਹ ਤਾਂ ਸਤਿਗੁਰਾਂ ਦੇ ਉਪਦੇਸ਼ ਨੂੰ ਪਾ ਕੇ ਗੁਰੂ ਵਾਲੇ ਉਹ ਹਨ, ਪਾਇਆ ਗੁਰੂ ਉਹਨਾਂ ਨੇ ਜਿਹੜੇ ਨਾਮ ਨੂੰ ਧਿਆਉਂਦੇ ਹੈ। ਜਾਂ ਸਤਿਗੁਰ ਪਾਏ ਤਾਂ ਨਾਮ ਧਿਆਏ, ਜਦੋਂ ਸਤਿਗੁਰਾਂ ਨੂੰ ਪਾਉਂਦੇ ਤਾਂ ਨਾਮ ਨੂੰ ਧਿਆਉਂਦੇ ਹਨ।
ਜੋ ਇੱਛੈ ਸੋ ਫਲ ਪਾਏ।
ਫਿਰ ਜੋ ਇੱਛਾ ਧਰਮ ਅਰਥ ਕਾਮ ਮੋਖ ਦੀ ਕਰਦੇ ਉਹ ਫਲ ਪਾ ਲੈਂਦੇ ਹਨ।
ਨਾਨਕ ਤਿਸ ਦਾ ਸਭ ਕਿਛ ਹੋਵੈ,
ਸਤਿਗੁਰੂ ਜੀ ਕਹਿੰਦੇ ਉਹਨਾਂ ਪੁਰਖਾਂ ਦਾ ਸਭ ਕੁਝ ਹੋ ਜਾਂਦਾ ਹੈ ਜਿਹੜੇ ਵਿੱਚੋਂ ਆਪਾ ਭਾਗ ਆਉਂਦੇ ਆ, ਸਾਰੇ ਗੁਣ, ਸਾਰੀਆਂ ਵਡਿਆਈਆਂ, ਸਭ ਮੁਕਤੀਆਂ ਰਿੱਧੀਆਂ ਸਿੱਧੀਆਂ ਉਹਨਾਂ ਦੀਆਂ ਹੀ ਹੋ ਜਾਂਦੀਆਂ ਹਨ।
ਜੇ ਵਿੱਚੋਂ ਆਪ ਗਵਾਏ।